ਪੁਲਿਸ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਨਸ਼ੇ ਦੇ ਨਾਲ ਇੱਕ ਵਿਅਕਤੀ ਫੜਿਆ ਤੇ ਘਰ ਦੇ ਉਹਨਾਂ ਦੇ ਕਹਿ ਰਹੇ ਆ ਕਿ ਨਹੀਂ ਫੜਿਆ, ਅਸੀਂ ਗੱਡੀ ਨਹੀਂ ਜਾਣ ਦੇਣੀ। ਇਹ ਦੇਖ ਸਕਦੇ।
ਨਜਾਇਜ਼ ਨਹੀਂ ਕਰਦੀ।
ਸਰ, ਵੇਚਦਾ ਪਹਿਲਾਂ ਕੰਮ ਕਰਦਾ ਮੁੰਡਾ? ਪਹਿਲਾਂ ਕੰਮ ਕਰਦਾ?
ਕੰਮ ਪਹਿਲਾਂ।
ਕੋਈ ਪਹਿਲਾਂ ਪਰਚਾ ਹੈਗਾ ਇਹਦੇ ਤੇ ਕੋਈ?
ਨਹੀਂ, ਵੇਖ ਕਿਹਾ ਪਹਿਲਾਂ ਪਰਚਾ ਨਹੀਂ ਕੋਈ, ਸਪਲਾਈ ਦੇਣ ਜਾ ਰਹੇ ਸੀ।
ਅੱਛਾ।
ਬਿਲਕੁਲ, ਗੜੇ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਇੱਕ ਮੁੰਡਾ ਚੱਕਿਆ ਹੋਇਆ ਦੱਸਿਆ ਜਾ ਰਿਹਾ। ਪੁਲਿਸ ਪ੍ਰਸ਼ਾਸਨ ਕਹਿ ਰਿਹਾ ਕਿ 5 ਗ੍ਰਾਮ ਦੇ ਨਾਲ ਚੱਕਿਆ ਗਿਆ ਤੇ ਘਰ ਦੇ ਕਹਿ ਰਹੇ ਆ ਕਿ ਇਹ ਮੁੰਡਾ ਪੈਟਰੋਲ ਪਵਾਉਣ ਗਿਆ ਸੀਗਾ ਤੇ ਇਹਨੂੰ ਨਜਾਇਜ਼ ਕਰ ਰਹੇ ਆ ਪੁਲਿਸ ਪ੍ਰਸ਼ਾਸਨ। ਇੱਥੇ ਡਿਵੀਜ਼ਨ ਨੰਬਰ 7 ਦੀ ਪੁਲਿਸ ਇੱਥੇ ਨਜਾਇਜ਼ ਕਰ ਰਹੀ ਹੈ। ਤਸਵੀਰਾਂ ਜਲੰਧਰ ਦੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਦੇਖ ਸਕਦੇ ਹੋ, ਪਰੇਸ਼ਾਨ ਹੋ ਰਿਹਾ। ਮਾਤਾ ਜੀ ਕਹਿੰਦੇ ਕਿ ਮੁੰਡਾ ਕੋਈ ਗਲਤ ਕੰਮ ਕਰਦਾ ਸੀਗਾ, ਸਪਲਾਈ ਦੇਣ ਆਇਆ ਸੀਗਾ, ਉਹਨੂੰ ਫੜਿਆ ਜੀ।
ਕੋਈ ਨਹੀਂ, ਆ ਨਹੀਂ, ਆ ਨਹੀਂ ਰੱਬਾ, ਹਾਏ, ਬੇਨਜਾਇਜ਼ ਹੈ।
ਨਹੀਂ, ਇਹ ਨਜਾਇਜ਼ ਤੋਂ ਉੱਧਰ ਚੱਕਿਆ।
ਪਏ ਸੀ ਹੁਣ ਇਹਨੂੰ ਲੈ ਕੇ।
ਹਾਏ ਰੱਬਾ ਓਏ।
ਕੀ ਕਰਦੇ ਪਏ ਸੀ ਇਹਦੇ ਕੋਲੋਂ?
ਹਾਏ, ਕਦੀ ਕਿਤੇ ਖੜਦੇ ਲੈ ਕੇ, ਕਦੀ
ਪਹਿਲਾਂ ਉੱਧਰ ਖੜੇ ਰਹੇ ਇਹਨੂੰ ਲੈ ਕੇ।
ਹਾਏ, ਕਦੀ ਕਿਤੇ ਖੜਦੇ ਲੈ ਕੇ, ਕਦੀ ਕਿਤੇ ਖੜਦੇ।
ਥਾਣੇ 'ਚ ਕੱਟ ਦਿੰਦੇ।
ਇੱਧਰ ਦੱਸਿਓ ਮੈਡਮ, ਕੀ ਕੀਤਾ, ਕੀ ਕਹਿੰਦੇ ਤੁਸੀਂ?
ਪਹਿਲਾਂ ਖੇਤਾਂ 'ਚ ਲੈ ਕੇ ਸਾਰੇ ਨੂੰ ਖੜੇ ਰਹੇ 2 ਘੰਟਾ। ਅਸੀਂ ਇਹਨਾਂ ਦੇ ਕੋਲ ਆਏ ਆ, ਕਹਿੰਦੇ ਥਾਣੇ 'ਚ ਆ ਜਾਓ। ਅਸੀਂ ਥਾਣੇ 'ਚ ਆਏ, ਹੁਣ ਇੱਥੇ ਲੈ ਕੇ ਖੜੇ ਸੀ ਇਹਨੂੰ।
ਕੋਈ ਮੰਗ ਵੀ ਹੋਈ ਸੀ? ਤੁਸੀਂ ਕਹਿੰਦੇ, ਤੁਹਾਨੂੰ ਦੱਸਿਆ ਸੀ, ਕੀ ਮੰਗ ਕਰਦੇ ਸੀ?
ਕਹਿੰਦੇ ਸੀ ਤੁਸੀਂ ਪੈਸੇ ਭਰ ਦਿਓ, ਅਸੀਂ ਛੋਟਾ ਪਰਚਾ ਪਾ ਦਾਂਗੇ।
ਕੌਣ ਕਹਿੰਦਾ ਜੀ?
ਸਰ, ਦੋ ਮੁਲਾਜ਼ਮ ਸੀਗੇ, ਪਤਾ ਨਹੀਂ ਚਾਚੇ ਨੂੰ ਪਤਾ, ਉਹ ਆਂਦੇ ਪਏ, ਉਹ ਦੱਸਦੇ ਕਿਹੜੇ ਸੀਗੇ।
ਪੁਲਿਸ ਇਦਾਂ ਦਾ ਕੋਈ ਕੰਮ ਨਹੀਂ ਕਰਦੀ, ਸਾਈਡ ਤੋਂ ਹੋ।
ਸਰ, ਇਹੀ ਹੋਇਆ ਵੇ।
ਬਿਲਕੁਲ, ਵੱਡੀਆਂ ਤਸਵੀਰਾਂ ਗੜੇ ਦੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਵੱਡੇ ਸਵਾਲ ਪੁਲਿਸ ਪ੍ਰਸ਼ਾਸਨ ਦੇ ਉੱਤੇ।
ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਲਗਾਤਾਰ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ
ਪੁਲਿਸ ਵੱਲੋਂ ਵੀ ਵੀਡੀਓ ਸਾਡੇ ਕੋਲ ਬਣਵਾਈ ਜਾ ਰਹੀ ਹੈ।
ਸਪਲਾਈ ਦੇਣ ਜਾ ਰਿਹਾ ਸੀਗਾ, ਸੋ
ਸੋ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ
ਇਸ ਬਾਰੇ ਤਾਂ ਜੀ ਫਿਲਹਾਲ ਪਤਾ ਨਹੀਂ ਹੈ। ਸੋ ਇਹਨਾਂ ਦਾ ਜਿਹੜਾ ਕਿ ਆਰੋਪ
ਥਾਣਾ 7 ਦੇ ਅਧੀਨ ਜਿਹੜਾ ਇਹ ਮਾਮਲਾ ਜਿਹੜਾ ਸਾਂਝਾ ਕਰ ਰਹੇ ਹਾਂ, ਜਿੱਥੇ ਕਿ ਲੜਕੇ ਦੇ ਪਰਿਵਾਰਕ ਮੈਂਬਰ ਜਿਹੜੇ ਇੱਥੇ ਪਹੁੰਚੇ ਹੋਏ ਨੇ।
ਸਾਡਾ ਚੈਨਲ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਕਿ ਉਹ ਪਰਿਵਾਰਕ ਮੈਂਬਰ ਆਰੋਪ ਲਗਾ ਰਹੇ ਆ, ਕੁਛ ਕਰ ਰਹੇ ਆ, ਸੋ ਠੀਕ ਹੈ ਜਾਂ ਗਲਤ ਹੈ, ਸੋ ਇਹਨਾਂ ਦਾ ਨਿੱਜੀ ਜਿਹੜਾ ਕਿ ਇਹ ਆਰੋਪ ਨੇ।
ਮਾਰ ਲੈਣ ਦੋ।
ਦੇਖ ਸਕਦੇ ਹੋ ਕਿ ਲੜਕੇ ਦੀ ਜਿਹੜੀ ਮਾਤਾ ਜੀ ਇਹ ਦੇਖੋ ਕਿਸ ਤਰੀਕੇ ਇਸ ਵੇਲੇ ਜਿਹੜਾ ਇੱਥੇ ਬਿਲਖਦੇ ਪਏ ਨੇ, ਰੋਂਦੇ ਪਏ ਨੇ, ਕੁਰਲਾਂਦੇ ਪਏ ਨੇ ਕਿ ਮੇਰੇ ਮੁੰਡੇ ਨੂੰ ਜਿਹੜਾ ਛੱਡ ਦਿੱਤਾ ਜਾਵੇ ਕਿ ਨਜਾਇਜ਼ ਹੈ, ਬੇਕਸੂਰ ਹੈ। ਪੁਲਿਸ ਜਿਹੜੀ ਹੈ ਉਹ ਕਹਿ ਰਹੀ ਕਿ ਇਸ ਲੜਕੇ ਕੋਲੋਂ
ਕੀਤੀ ਗਈ ਸੀ, ਕਿਹੜੇ ਸੀਗੇ ਉਹ?
ਚਾਚਾ, ਉਹ ਕਿਹੜਾ ਮੁਲਾਜ਼ਮ ਸੀਗਾ, ਕੀ ਨਾਮ ਸੀ ਉਹਦਾ?
ਉਹਦਾ ਨਾਮ ਸੀ ਸਰਜੀਤ, ਪਤਾ ਨਹੀਂ, ਸਰਜੀਤ ਕੁਮਾਰ।
ਹਾਂਜੀ ਸਰ।
ਕੀ ਗੱਲ ਕੀ
ਕੀ ਗੱਲ ਕੀ ਹੋਈ ਸੀ?
ਸਰ, ਇਹੀ ਸਰ ਸੀਗੇ ਐਨਕਾਂ ਵਾਲੇ, ਇਹ ਵੀ ਸੀਗੇ ਨਾਲ ਆਏ ਹੋਏ ਸੀ ਉੱਥੇ। ਕਹਿੰਦੇ ਅਸੀਂ ਇਹਨੂੰ ਰੋਟੀ ਖਵਾ ਦਿੱਤੀ ਹੈ, ਤੁਸੀਂ ਪਾਣੀ ਲਿਆ ਦਿਓ ਘਰੋਂ। ਉੱਥੇ ਖੇਤਾਂ ਵਿੱਚ ਖੜੇ ਕੀਤਾ ਕਬੀਰ ਮੰਦਿਰ ਦੇ ਬਾਹਰ।
ਖੇਤਾਂ 'ਚ ਲੈ ਗਏ ਉਹ ਤੇ
ਸਾਨੂੰ ਕਿਸੇ ਨੇ ਦੱਸਿਆ ਤੁਹਾਡਾ
ਗੱਲ ਕੀ ਹੋਈ ਸੀ ਮਤਲਬ?
ਉਹ ਮੈਨੂੰ ਕਹਿੰਦੇ ਜੀ ਉਹ ਤੁਹਾਡਾ ਭਤੀਜਾ ਫੜਿਆ। ਮੈਂ ਆਇਆ ਉਹਨਾਂ ਕੋਲ ਤੇ ਕਹਿਣ ਦਾ ਮਤਲਬ ਇਹ ਉਹ ਫਿਰ ਕਹਿੰਦਾ ਏਦਾਂ ਰਫਾ ਦਫਾ ਕਰ ਦਿੰਦੇ ਆ, ਪੈਸੇ ਮੰਗੇ।
ਕਿੰਨੇ ਪੈਸੇ ਦੀ ਮੰਗ ਕੀਤੀ ਗਈ ਤੁਹਾਡੇ ਕੋਲ?
ਹਲੇ ਉਹ ਨਹੀਂ ਕੀਤੀ ਗੱਲ।
35,000 ਕਹਿੰਦੇ ਸੀ ਪਹਿਲਾਂ, ਕਹਿੰਦੇ ਅਸੀਂ ਘੱਟ ਪਾ ਦਾਂਗੇ, ਨਹੀਂ ਤੇ ਅਸੀਂ ਕਮਰਸ਼ੀਅਲ ਕੁਆਂਟੀਟੀ ਪਾਣੀ ਇਹਦੇ ਤੇ। ਅਸੀਂ ਨਹੀਂ ਦੇ ਸਕਦੇ ਹੈਗੇ, ਸਾਡੇ ਕੋਲ ਨਹੀਂ ਪੈਸੇ ਦੇਣ ਨੂੰ ਹੈਗੇ।
ਲੰਮਾ ਪੈਣਾ ਇੱਥੇ ਹੀ, ਇੱਥੇ ਹੀ ਮੈਂ ਮਰ ਕੇ ਜਾਣਾ, ਇੱਥੇ ਹੀ, ਇੱਥੇ ਹੀ ਮੇਰਾ ਸੰਸਕਾਰ ਹੋ ਕੇ ਜਾਏਗਾ, ਇੱਥੋਂ ਹੀ ਮੈਂ ਮਰੀ ਜਾਵਾਂਗੀ, ਇੱਥੋਂ ਹੀ, ਇੱਥੋਂ ਹੀ ਜਾਵਾਂਗੀ।
ਸੋ ਇਹ ਜਿਹੜਾ ਲੜਕਾ ਵੀ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ, ਜਿਹੜਾ ਪੁਲਿਸ ਦੀ ਗੱਡੀ ਦੇ ਵਿੱਚ ਇਸ ਵੇਲੇ ਪੁਲਿਸ ਦੀ ਕਸਟਡੀ ਦੇ ਵਿੱਚ ਲੜਕਾ ਬੈਠਾ ਹੋਇਆ, ਇਹ ਲੜਕਾ ਹੈ ਜੀ ਉਹ। ਇਹ ਲੜਕਾ ਜਿਹੜਾ ਪੁਲਿਸ ਨੇ ਅੰਦਰ ਬਿਠਾਇਆ ਹੋਇਆ। ਤਸਵੀਰ ਜਿਹੜੀ ਰਾਤ ਜਿਹੜੀ ਸਾਂਝੀ ਕੀਤੀ ਜਾ ਰਹੀ ਹੈ ਜਲੰਧਰ ਸ਼ਹਿਰ ਤੋਂ ਜਿਹੜੀਆਂ
ਚੁੱਕਿਆ 5 ਵਜੇ ਦਾ।
ਬਾਹਰ ਕਾਰਵਾਈ ਕਿਹੜੀ ਹੁੰਦੀ ਹੈ? ਸਰ, ਤੁਸੀਂ ਪੰਪ ਤੋਂ ਵੀਡੀਓ ਕਢਾਓ, ਇਹਨਾਂ ਨੇ ਪੰਪ ਤੋਂ ਚੱਕਿਆ ਉਹਨੂੰ।
ਪੰਪ ਤੋਂ ਚੱਕ
ਸਰ, ਕੋਈ ਬਾਹਰ ਨਹੀਂ ਹੁੰਦੀ।
ਜਿੱਥੋਂ ਜਿੱਥੋਂ ਫੜਨਾ ਕਾਰਵਾਈ ਉੱਥੇ।
ਸਰ, ਜਿਹੜੇ ਇਹ ਕਹਿ ਰਹੇ ਕਿ ਪੰਪ ਦੇ ਕੋਲੋਂ ਚੱਕਿਆ, ਉਹ ਝੂਠ ਹੈ?
ਚੈੱਕ ਹੋਇਆ।
ਪੰਪ ਦੇ ਕੋਲੋਂ ਕੋਈ ਨਹੀਂ ਗਏ, ਦੂਜੇ ਚ ਆ ਰਿਹਾ, ਇੱਥੋਂ ਆ ਰਿਹਾ ਸੀਗਾ, ਇੱਥੋਂ ਇਹਨੂੰ ਰਿਕਵਰ ਕੀਤਾ ਬਸ।
ਸਰ, ਕਿਸੇ ਨੂੰ ਦੇਣ ਜਾ ਰਹੇ ਸੀ ਨਸ਼ਾ?
ਤੇ ਸਰ, ਜਿਹਨੂੰ ਦੇਣ ਜਾ ਰਹੀ ਉਹਨੂੰ ਨਹੀਂ ਫੜਿਆ?
ਇਨਵੈਸਟੀਗੇਸ਼ਨ ਉਹ ਪਾਰਟ।
ਸਰ, ਜਿਹੜਾ ਦੇਣ
ਸਰ, ਜਿਹਨੂੰ ਦੇਣ ਜਾ ਰਹੇ ਉਹਨੂੰ ਨਹੀਂ ਫੜਿਆ ਗਿਆ?
ਫੜਾਂਗੇ, ਹਲੇ ਤਫਤੀਸ਼ ਚੱਲੀ ਹੈ।
ਨਹੀਂ ਸਰ, ਉਹ ਮੌਕੇ ਤੇ ਫੜਿਆ ਹੀ ਨਹੀਂ ਗਿਆ।
ਸਰ, ਜਿਹੜੇ ਪੈਸੇ ਦੇ ਇਲਜ਼ਾਮ ਲਗਾ ਰਹੇ ਹੋ, ਉਹ ਕੀ ਸਹੀ ਨੇ?
ਪਤਾ ਉਹਨਾਂ ਨੂੰ ਪੁੱਛ ਲਓ।
ਬਿਲਕੁਲ, ਇਹ ਤਸਵੀਰਾਂ।
ਮਰਨਾ ਮੈਂ ਤੇ ਇੱਥੇ ਹੀ ਮਰਾਂਗੀ, ਇੱਥੇ ਹੀ, ਇੱਥੇ ਹੀ ਮਰਾਂਗੀ, ਇੱਥੇ ਹੀ ਮਰਾਂਗੀ, ਇੱਥੇ ਹੀ ਮਰਾਂਗੀ ਮੈਂ, ਇੱਥੇ ਹੀ ਮਰਾਂਗੀ ਮੈਂ।
ਸਾਂਝੀਆਂ ਕਰ ਰਹੇ ਹਾਂ। ਆ ਲੇਡੀ ਨੂੰ ਦੇਖ ਸਕਦੇ ਆ, ਹੱਥ ਲਗਾਇਆ ਜਾ ਰਿਹਾ ਜੀ ਜੈਂਟਸ ਮੁਲਾਜ਼ਮਾਂ ਵੱਲੋਂ।
ਸਰ, ਅਸੀਂ ਇੱਥੇ ਹੀ ਖੜਨਾ, ਅਸੀਂ ਨਹੀਂ ਜਾਣਾ।
ਪੰਜਾਬ ਪੁਲਿਸ ਵੱਲੋਂ ਲੇਡੀਜ਼ ਦੇ ਨਾਲ
ਦੇਖ ਸਕਦੇ ਹੋ ਮੌਕੇ ਤੇ ਜਿਹੜੀ ਨਾ ਹੀ ਲੇਡੀਜ਼ ਪੁਲਿਸ ਹੈ ਇੱਥੇ ਔਰ ਜੈਂਟਸ ਮੁਲਾਜ਼ਮ ਹੀ ਲੇਡੀਜ਼ ਨੂੰ ਦੇਖ ਸਕਦੇ ਹੋ ਆਪ ਪਿੱਛੇ ਕਰ ਰਹੇ ਆ। ਇੰਦਰ ਜੀ ਦੇਖ ਸਕਦੇ ਹੋ ਆਪ ਜਿਹੜਾ ਪਿੱਛੇ ਕਰ ਰਹੇ ਨੇ ਇਸ ਵੇਲੇ। ਔਰ ਜਿਹੜੇ ਪਰਿਵਾਰਕ ਮੈਂਬਰ ਨੇ, ਉਹਨਾਂ ਦਾ ਕਹਿਣਾ ਕਿ ਸਾਡਾ ਲੜਕਾ ਕੋਈ ਕੰਮ ਨਹੀਂ ਕਰਦਾ, ਕੁਝ ਨਹੀਂ ਕਰਦਾ ਔਰ ਕਾਫੀ ਦੇਰ ਦਾ ਇੱਥੇ ਜਿਹੜਾ ਉਹਨਾਂ ਵੱਲੋਂ ਹੰਗਾਮਾ ਜਿਹੜਾ ਕੀਤਾ ਯਾਰ। ਮਾਤਾ ਜੀ, ਉਹ ਤਾਂ ਕਹਿ ਰਹੇ ਤੁਹਾਡੇ ਲੜਕੇ ਨੂੰ ਅਸੀਂ ਨਸ਼ੇ ਦੇ ਨਾਲ ਫੜਿਆ ਜੀ।
ਸਰ, ਕੋਈ ਨਹੀਂ ਫੜਿਆ।
ਨਹੀਂ ਫੜਿਆ, ਨਹੀਂ ਫੜਿਆ।
ਅੱਛਾ ਜੀ।
ਨਹੀਂ ਫੜਿਆ, ਬੇਨਜਾਇਜ਼, ਬੇਨਜਾਇਜ਼, ਬੇਕਸੂਰ। ਹਾਏ, ਘਰੋਂ ਚੰਗਾ ਭਲਾ ਗਿਆ, ਘਰੋਂ ਚੰਗਾ ਭਲਾ ਉੱਥੇ ਤੇਲ ਪਵਾਉਂਦਾ ਸੀ, ਉੱਥੇ ਹੀ ਉਹਨਾਂ ਨੇ ਚੱਕ ਲਿਆ।
ਭਾਈ ਨੂੰ ਬੁਲਾਈ ਕਾਲੀ ਪਈ।
ਬਿਲਕੁਲ, ਇਹ ਤਸਵੀਰਾਂ ਜਲੰਧਰ ਦੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਦੇਖ ਸਕਦੇ ਹੋ ਤੁਸੀਂ।
ਤਸਵੀਰਾਂ ਦੇਖ ਸਕਦੇ ਹੋ।
ਪੁਲਿਸ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਨਸ਼ੇ ਦੇ ਨਾਲ ਇੱਕ ਵਿਅਕਤੀ ਫੜਿਆ ਤੇ ਘਰ ਦੇ ਉਹਨਾਂ ਦੇ ਕਹਿ ਰਹੇ ਆ ਕਿ ਨਹੀਂ ਫੜਿਆ ਸੀ, ਗੱਡੀ ਨਹੀਂ ਜਾਣ ਦੇਣੀ। ਇਹ ਦੇਖ ਸਕਦੇ ਹੋ ਤਸਵੀਰਾਂ।
ਜਿਹੜੀ ਇਹ ਦੇਖ ਸਕਦੇ ਹੋ, ਜਾਣ ਨਹੀਂ ਦਿੱਤੀ ਜਾ ਰਹੀ।
ਤੁਸੀਂ ਦੇਖ ਸਕਦੇ ਹੋ ਗੱਡੀ ਇੱਥੋਂ ਲੈ ਕੇ ਜਾ ਚੁੱਕੇ ਨੇ ਪੁਲਿਸ ਪ੍ਰਸ਼ਾਸਨ। ਜਲੰਧਰ ਦੀਆਂ ਵੱਡੀਆਂ ਤਸਵੀਰਾਂ।
7 ਨੰਬਰ ਇੱਧਰ ਇਹ ਲੈਬ ਨੇ ਕਿੱਥੇ ਲੈ ਕੇ, ਸਮਝ ਨਹੀਂ ਲੱਗਦੀ।
ਪਿੱਛੇ ਪਤਾ ਨਹੀਂ ਕਿੱਥੇ ਲੈ ਗਏ ਉਹਨੂੰ।
ਇਹ ਤੇ ਐਵੇਂ ਧੱਕਾਸ਼ਾਹੀ ਕਰਦੇ ਨੇ।
ਨਹੀਂ, ਅਗਰ ਕੱਲ ਨੂੰ ਤੁਹਾਡਾ ਲੜਕਾ ਜੇ ਪਾਇਆ ਜਾਂਦਾ ਕਿ ਨਸ਼ੇ ਦਾ ਉਹ ਕੰਮ ਕਰਦਾ, ਫੇਰ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਮੈਨੂੰ ਤਾਂ ਕੋਈ ਜਾਣਕਾਰੀ ਨਹੀਂ ਜੀ।
ਹੁਣ ਉਹਨੂੰ ਕਿੱਥੇ ਲੈ ਕੇ ਚੱਲਿਆ ਇਸ ਟਾਈਮ, ਪੁੱਛੋ ਇਹਨਾਂ ਨੂੰ।
ਚਲੋ ਪਿੱਛੇ ਪਿੱਛੇ ਗੱਡੀਆਂ ਲਾਓ ਆਪਣੀ ਆਪਣੀਆਂ।
ਉਹ ਸਾਡੇ ਮੁੰਡੇ ਨੂੰ ਪਤਾ ਨਹੀਂ ਕਿੱਥੇ ਲੈ ਗਏ ਉਹਨੂੰ, ਦੇਖੋ ਕਿੱਥੇ ਲੈ ਗਏ ਨੇ ਉਹਨੂੰ।
ਜੇ ਇਨਵੈਸਟੀਗੇਸ਼ਨ ਦੇ ਵਿੱਚ ਤੁਹਾਡਾ ਜੋ ਲੜਕਾ ਉਹ ਨਸ਼ੇ ਦੇ ਨਾਲ ਪਾਇਆ ਜਾਂਦਾ ਤੇ ਫਿਰ ਕੀ ਹੋਏਗਾ?
ਸਰ, ਤੁਸੀਂ ਵੀਡੀਓ ਕਢਾਓ, ਉੱਥੋਂ ਪੰਪ ਤੋਂ ਵੀਡੀਓ ਕਢਾਓ, ਪੰਪ ਤੋਂ ਫੜਿਆ ਸੀ, ਪਤਾ ਕਰ।
ਕਿਉਂਕਿ ਉਹਨਾਂ ਵੱਲੋਂ ਕਾਫੀ ਦਾਅਵੇ ਦੇ ਨਾਲ ਕਿਹਾ ਜਾ ਰਿਹਾ ਕਿ ਅਸੀਂ ਇੱਥੋਂ ਹੀ ਫੜਿਆ ਵਾ।
ਸਰ, ਨਹੀਂ, ਉਹਦੇ ਕੋਲ ਕੁਝ ਨਹੀਂ ਫੜਿਆ ਗਿਆ।
ਕੀ ਇਹ ਕਿਸੇ ਨੂੰ ਸਪਲਾਈ ਦੇਣ ਆਇਆ ਸੀਗਾ? 5 ਗ੍ਰਾਮ ਦੇ ਨਾਲ ਅਸੀਂ ਇਹਨੂੰ ਫੜਿਆ।
ਜਿਹਨੂੰ ਸਪਲਾਈ ਦੇਣ ਆਇਆ ਸੀ, ਉਹ ਵੀ ਬੰਦਾ ਲੱਭ ਲੈਣ, ਫਿਰ ਪਰਚਾ ਪਾਣ। ਜੇ ਉਹ ਲੱਭ ਗਿਆ ਫਿਰ
ਤੁਸੀਂ ਕੀ ਹੁਣ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਉਹਨੂੰ ਛੱਡਣ, ਕਿਉਂਕਿ ਉਹਦੇ ਕੋਲ ਕੁਝ ਨਹੀਂ ਫੜਿਆ ਗਿਆ ਹੈਗਾ, ਉਹਨੂੰ ਛੱਡਣ ਬਸ।
ਠੀਕ ਹੈ ਜੀ।
ਸਰ, ਹੁਣ ਉਹਨੂੰ ਕਿੱਥੇ ਲੈ ਕੇ ਗਏ ਆ? ਉਹਨੂੰ ਥਾਣੇ ਫੇਰ ਨਹੀਂ ਲੈ ਕੇ ਗਏ ਹੈਗੇ।
ਕਿਆ ਜਾਂਦਾ ਪਿਆ?
ਆਪਣੇ ਕੋਲ ਰੱਖਿਆ।
ਹਾਏ।
ਪਹਿਲਾਂ ਵੀ ਰੱਖਿਆ ਸੀ।
ਬੇਜਾਇਜ਼ ਓਏ, ਬੇਧੱਕਾ।
ਪਹਿਲੇ ਵੀ ਕੁਛ ਰੱਖਿਆ ਸੀ।
ਬੇਧੱਕਾ ਇੱਥੇ ਖੜੇ ਦੇ ਲੈ ਕੇ। ਓ ਮੇਰੇ ਰੱਬਾ, ਓ ਬੇਕਸੂਰ ਓਏ ਮੇਰੇ ਪੁੱਤਰ ਨੂੰ ਓਏ।
ਬੀਰਾ ਪੀਂਦੇ ਪਏ ਇੱਥੇ।
ਹਾਏ।
ਇੱਥੇ ਬੀਰਾ ਪੀਂਦੇ ਪਏ ਉਹ।
ਇੱਥੇ?
ਨਹੀਂ ਨਹੀਂ, ਬੀਰਾ ਨਹੀਂ ਪੀਂਦੇ ਪਏ। ਓਏ, ਉਹ ਪੀਂਦੇ ਪਏ ਸੀ।
ਉਹ ਪੀਂਦੇ ਹੋਣੇ।
ਤੇ ਜੇ ਹਜਾ ਇਹ ਉਤੋਂ ਆ ਗਈ ਹੈ।
ਓਏ।
ਰੱਖਿਆ ਵੀ ਸੀ ਕੁਛ।
ਆਹ ਰੱਖਦੇ ਹੋਣੇ।
ਸੋ ਦੇਰ ਰਾਤ ਤਸਵੀਰਾਂ ਤੁਹਾਨੂੰ ਲਗਾਤਾਰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਇਸ ਵੇਲੇ ਜਲੰਧਰ ਸ਼ਹਿਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਹੁਣ ਪੁਲਿਸ ਜਿਹੜਾ ਉਸ ਲੜਕੇ ਨੂੰ ਇੱਥੋਂ ਦੀ ਲੈ ਕੇ ਜਿਹੜਾ ਗੱਡੀ ਦੇ ਵਿੱਚ ਜਾ ਚੁੱਕੀ ਹੈ ਔਰ ਲੜਕਾ ਪਕਸ਼ ਜਿਹੜਾ ਪਰਿਵਾਰ ਆ, ਉਹਨਾਂ ਦਾ ਕਹਿਣਾ ਕਿ ਸਾਡਾ
ਮੇਰਾ ਬॉयਫ੍ਰੈਂਡ ਮੇਰੇ ਨਾਲ ਨਿੱਕੀ ਨਿੱਕੀ ਗੱਲ ਤੇ ਲੜਦਾ ਸੀ ਤੇ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ ਸੀ, ਮੈਂ ਡਿਪਰੈਸ ਰਹਿਣ ਲੱਗੀ ਸੀ। ਫਿਰ ਇੱਕ ਦਿਨ ਮੇਰੀ ਫਰੈਂਡ ਨੇ ਕੰਟੈਕਟ ਨੰਬਰ ਸ਼ੇਅਰ ਕੀਤਾ ਤੇ ਮੈਂ ਸਾਰੀ ਪ੍ਰੋਬਲਮ ਉਹਨਾਂ ਨੂੰ ਦੱਸੀ ਤੇ ਮੈਨੂੰ ਰਿਜ਼ਲਟ 24 ਆਵਰ 'ਚ ਮਿਲ ਗਿਆ। ਤੇ ਜੇਕਰ ਤੁਹਾਨੂੰ ਵੀ ਕੋਈ ਪ੍ਰੋਬਲਮ ਹੈ, ਤੁਸੀਂ ਵੀ ਉਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਮੈਂ ਥੱਲੇ ਨੰਬਰ ਮੈਂਸ਼ਨ ਕਰ ਦਿਆਂਗੀ।
ਮੇਰੀ ਤੇ ਮੇਰੇ ਹਸਬੈਂਡ ਦੇ ਵੀ ਬਹੁਤ ਜ਼ਿਆਦਾ ਅਣਬਣ ਚੱਲਦੀ ਸੀ। ਇਨਫੈਕਟ ਸਾਡਾ ਰਿਸ਼ਤਾ ਡਿਵੋਰਸ ਤੱਕ ਪਹੁੰਚ ਗਿਆ ਸੀ, ਜਿਹਦੇ ਕਰਕੇ ਮੈਂ ਕਾਫੀ ਜ਼ਿਆਦਾ ਪਰੇਸ਼ਾਨ ਤੇ ਡਿਪਰੈਸ਼ਨ 'ਚ ਸੀ। ਬਟ ਮੇਰੀ ਸਾਰੀ ਸਮੱਸਿਆ ਦਾ ਨਿਪਟਾਰਾ ਕੀਤਾ, so thank you.
Thank you so much ਗੁਰੂ ਜ਼ਫਰ ਖਾਨ ਜੀ। ਪਹਿਲੇ ਮੇਰੇ ਕੈਨੇਡਾ ਦਾ ਵੀਜ਼ਾ ਬਾਰ-ਬਾਰ ਰਿਫਿਊਜ਼ ਹੋ ਰਿਹਾ ਸੀ, ਪਰ ਤੁਸੀਂ ਮੇਰਾ ਵੀਜ਼ਾ ਬਹੁਤ ਜਲਦੀ ਲਗਵਾਇਆ ਤੇ ਹੁਣ ਮੈਂ ਕੈਨੇਡਾ ਦੇ ਵਿੱਚ ਸੈਟਲਡ ਹਾਂ। ਤੇ ਗਾਇਸ, ਜੇ ਤੁਹਾਡੇ ਲਾਈਫ 'ਚ ਵੀ ਐਵੇਂ ਦੀ ਕੋਈ ਪ੍ਰੋਬਲਮ ਤੁਸੀਂ ਫੇਸ ਕਰ ਰਹੇ ਹੋ, ਤੁਸੀਂ ਜ਼ਰੂਰ ਗੁਰੂ ਜ਼ਫਰ ਖਾਨ ਜੀ ਨਾਲ ਗੱਲ ਕਰੋ ਤੇ ਇਹਨਾਂ ਦਾ ਕੰਟੈਕਟ ਨੰਬਰ ਹੈ 9634340674। ਧੰਨਵਾਦ।